ਦੇਖੋ, ਚੌੜੀ ਗਲੀ ਜਿਹੜੀ ਪੋਜੀਸ਼ਨ ਹੈ, ਉਹ ਬਹੁਤ ਨਾਜ਼ੁਕ ਪੋਜੀਸ਼ਨ ਹੈ, ਬਹੁਤ ਮਾੜੀ ਪੋਜੀਸ਼ਨ ਹੈ, ਕਿਉਂਕਿ ਪਾਣੀ ਬਿਲਕੁਲ ਸੜ ਚੁੱਕਿਆ ਇਹ। ਤੇ ਮੈਂ ਆ ਸਾਡਾ ਮੁੰਡਾ ਸਰਵੇਅਰ ਬੁਲਾਇਆ, ਜੇਈ ਨੂੰ ਵੀ ਬੁਲਾਇਆ, ਈਓ ਨਾਲ ਵੀ ਗੱਲ ਕੀਤੀ ਹੈ। ਹੁਣ ਅਸੀਂ ਇਹ ਕਹਿੰਦੇ ਵੀ ਇੱਥੇ ਅਹਿਮਦਪੁਰ ਇੱਕ ਪੱਖਾ ਲਾ ਕੇ, ਬਰਮਾ ਲਾ ਕੇ ਉੱਥੇ ਅਸੀਂ ਮਸਲਾ ਹੱਲ ਹੋ ਸਕਦਾ। ਇੱਕ ਪੈਪ ਕਹਿੰਦੇ ਹਾਂ, ਇੱਕ ਪੈਪ ਪਾਉਣ ਵਾਸਤੇ ਤੇ ਇੱਕ ਪੈਪ ਚਲਾਈ ਵੀ ਇੱਧਰੋਂ ਪੁਰਾਣੇ ਦਫ਼ਤਰ ਕੋਲ ਇੱਕ ਪੈਪ ਨਵੀਂ ਪਹਿਲਾਂ ਬੰਦ ਸੀ, ਉਹ ਖੋਲ੍ਹੀ ਹੈ ਹੁਣ, ਉਹ ਵੀ ਚਲਾਈ ਹੈ। ਅਸੀਂ ਕੱਲ੍ਹ ਦੇ ਲੱਗੇ ਹੋਏ ਹਾਂ, ਸਾਰਾ ਦਿਨ ਹੋ ਗਿਆ, ਰਾਤ ਹੋ ਗਈ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ। ਅਸੀਂ ਬਿਲਕੁਲ ਇਹਨੂੰ ਕੱਲ੍ਹ ਤੱਕ ਕਲੀਅਰ ਕਰ ਦਾਂਗੇ। ਇਹ ਬਿਲਕੁਲ ਅਸੀਂ ਇਹਦੇ ਨਾਲ ਸ਼ਹਿਰ ਵਾਸੀਆਂ ਦੇ, ਅਸੀਂ ਵੀ ਸ਼ਹਿਰ ਵਾਸੀਆਂ ਨੂੰ ਦਿੰਦੇ ਹਾਂ, ਮਤਲਬ ਸੁਨੇਹਾ ਲਾਉਂਦੇ ਵੀ ਸਾਡੀ ਸਹਿਯੋਗ ਕਰਨ। ਮੈਂ ਪਿੱਛੇ ਸਫਾਈ ਸੇਵਕਾਂ ਦੀ ਹੜਤਾਲ ਸੀ, ਹੜਤਾਲ ਖੁਲਾਈ ਹੈ, ਉੱਥੇ ਵੀ ਇਹੀ ਮੈਸੇਜ ਦਿੱਤਾ, ਇੱਥੇ ਰਾਜਨੀਤੀ ਨਾ ਕਰਨ। ਤਕਰੀਬਨ ਇੱਥੇ ਸ਼ਹਿਰ ਵਾਸੀਆਂ ਨਾਲ ਆਪਾਂ ਖੜ੍ਹ ਕੇ, ਕਿਸੇ ਵੀ ਪਾਰਟੀ ਦਾ ਕੋਈ ਨੁਮਾਇੰਦਾ, ਐਮਸੀ ਹੈ, ਐਮਐਲਏ ਸਾਹਿਬ ਨੇ, ਕੋਈ ਵੀ ਇੱਥੇ ਆਪਾਂ ਰਾਜਨੀਤੀ ਨਾ ਕਰੀਏ, ਇੱਥੇ ਲੋਕਾਂ ਨੂੰ ਆਪਾਂ ਰਿਆਇਤ ਦਵਾਈਏ ਵੱਧ ਤੋਂ ਵੱਧ ਕੰਮ ਕਰਕੇ, ਮੁਲਾਜ਼ਮਾਂ ਨੂੰ ਲਾ ਕੇ। ਜਿਹੜੀ ਚੀਜ਼ ਦੀ ਲੋੜ ਹੈ, ਪੱਖੇ ਦੀ ਲੋੜ ਹੈ, ਕਿ ਵੀ ਨਵੇਂ ਵੀ ਲੋੜ ਹੈ, ਨਵਾਂ ਵੀ ਪੱਖਾ ਅਸੀਂ ਬਿਲਕੁਲ ਦੇਣ ਨੂੰ ਤਿਆਰ ਹੈ। ਕੋਈ ਪ੍ਰੋਬਲਮ ਨਹੀਂ, ਕੋਈ ਪੈਸੇ ਟਕੇ ਦੀ ਕੋਈ ਪ੍ਰੋਬਲਮ ਨਹੀਂ, ਕਮੇਟੀ ਕੋਲ ਕੋਈ ਪ੍ਰੋਬਲਮ ਨਹੀਂ, ਵੀ ਨਾਲ ਦੀ ਨਾਲ ਹੀ ਇੱਥੇ ਅਸੀਂ ਜੋ ਵੀ ਕੰਮ ਹੈ ਮਿੰਟੋ ਮਿੰਟੀ ਲਾ ਕੇ ਬੰਦੇ ਨੂੰ ਅਸੀਂ ਲੋਕਾਂ ਤੱਕ ਮਤਲਬ ਰਾਹਤ ਪਹੁੰਚਾ ਸਕੀਏ।
ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਵੀ ਚੌੜੀ ਗਲੀ 'ਚ ਨਹੀਂ ਅੱਜ ਨਹੀਂ ਆਏ, ਚੌੜੀ ਗਲੀ 'ਚ ਕਈ ਵਾਰੀ ਆਏ ਆ, ਤੁਹਾਡੇ ਨਾਲ ਅੱਜ ਆਏ ਆ। ਪਹਿਲੀ ਗੱਲ ਤਾਂ ਕਿਉਂਕਿ ਕਈ ਮਿੱਤਰਾਂ ਦਾ, ਯਾਰਾਂ ਦੋਸਤਾਂ ਦਾ, ਹੋਰ ਦਾ ਇਹ ਤੌਖਲਾ ਸੀਗਾ ਵੀ ਮੌਜੂਦਾ ਪ੍ਰਧਾਨ ਬੀਜੇਪੀ ਦਾ ਪ੍ਰਧਾਨ ਹੈ ਤੇ ਉਹ ਕੋਈ ਲੋਕਾਂ ਦੀ ਸੇਵਾ ਦਾ ਵਧੀਆ ਕੰਮ ਨਹੀਂ ਕਰ ਰਿਹਾ। ਜਦ ਕਿ ਜਦੋਂ ਇਸ ਗੱਲ ਦਾ ਅਸੀਂ ਇਨੀਸ਼ੀਏਟਿਵ ਲਿਆ, ਪ੍ਰਧਾਨ ਜੀ ਨੂੰ ਮਿਲੇ, ਹਲਕਾ ਬਾਅਦ ਦੋ ਤਿੰਨ ਵਾਰੀ ਮੈਨੂੰ ਕਦੇ ਡਿਸਪੋਜ਼ਲ ਤੇ, ਕਦੇ ਪਾਣੀ ਕਢਾਉਣ ਲੱਗੇ ਉਰਾ ਪਰਾ ਮਿਲੇ ਤੇ ਮੈਂ ਮੌਕੇ ਤੇ ਜਾ ਕੇ ਮਿਲਿਆ। ਤਾਂ ਮੈਂ ਇਹਨਾਂ ਨੂੰ ਬੇਨਤੀ ਕਰੀ ਵੀ ਤੁਸੀਂ ਜਾਂਦੇ ਕਿਉਂ ਨਹੀਂ? ਕਹਿੰਦੇ ਜਾਂਦੇ ਤਾਂ ਹੈਗੇ ਆ ਜੀ, ਪਰ ਅਸੀਂ ਕਦੇ ਲਾਈਵ ਨਹੀਂ ਹੋਏ, ਅਸੀਂ ਕਦੇ ਇੰਟਰਵਿਊ ਨਹੀਂ ਦਿੱਤੀ ਤੇ ਲੋਕਾਂ ਤੱਕ ਹੋ ਸਕਦਾ ਇਹ ਸੁਨੇਹਾ ਨਾ ਪਹੁੰਚਿਆ ਹੋਵੇ। ਤਾਂ ਮੈਂ ਬੇਨਤੀ ਕਰੀ ਵੀ ਕਿਉਂ ਨਾ ਆਪਾਂ ਜਾ ਕੇ, ਜੇ ਇਹੋ ਜਿਹੀ ਗੱਲ ਹੈ, ਤੁਸੀਂ ਲੋਕਾਂ ਮੂਹਰੇ ਆਓ ਤੇ ਆਪਦੀ ਪੋਜੀਸ਼ਨ ਦੱਸੋ, ਕਿਉਂ ਨਹੀਂ ਸਹੀ ਦੱਸਦੇ। ਤੇ ਫਿਰ ਇਹਨੂੰ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਰਾਤ ਇਹਨਾਂ ਦੇ ਸੱਟਾਂ ਜਿਹੀਆਂ ਲੱਗੀਆਂ ਡਿਸਪੋਜ਼ਲ ਤੇ, ਉਹ ਜਿਹੜੀਆਂ ਝਾੜੀ ਦੀਆਂ ਹੁੰਦੀਆਂ ਉਹ ਫਸ ਫੁਸ ਗਈਆਂ, ਲਾਈਟ ਚਲੀ ਗਈ। ਉਹ ਤੋਂ ਬਾਅਦ ਚਲੋ ਦਵਾਈ ਦੂਈ ਲੈ ਕੇ ਅਸੀਂ ਚਾਹ ਪੀ ਕੇ ਤੇ ਹੁਣ ਇੱਥੇ ਲੋਕਾਂ ਦੇ ਦਰਸ਼ਨ ਕਰਨ ਤੇ ਮੌਜੂਦਾ ਸਥਿਤੀ ਨੂੰ ਦੇਖਣ ਆਏ ਆ। ਤੇ ਇਹੀ ਬੇਨਤੀ ਕਰਨੀ ਚਾਹੁੰਦੇ ਆ ਲੋਕਾਂ ਨੂੰ ਸਾਰਿਆਂ ਨੂੰ ਵੀ ਤੁਸੀਂ ਡਰਾਮਾ ਬਣਾ ਕੇ ਰੱਖਦੇ ਹੋ, ਤੇ ਬਾਕੀ ਪੋਲੀਟੀਕਲ ਪਾਰਟੀ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਵੀ ਯਾਰ ਤੁਸੀਂ ਇਹ ਤੇ ਸਿਆਸਤ ਨਾ ਕਰੋ, ਜੇ ਕੋਈ ਕਰ ਸਕਦਾ ਕੰਮ ਕਰੋ। ਆ ਕੇ ਜਿੰਨੇ ਬੰਦੇ 10-15 ਦਿਨਾਂ ਚ ਲਾਈਵ ਹੋ ਮੁੜ ਗਏ ਬਾਕੀ ਪਾਰਟੀਆਂ ਵਾਲੇ, ਮੈਂ ਕਿਸੇ ਨੂੰ ਕੋਈ ਨਾਮ ਲੈ ਕੇ ਨਹੀਂ ਕਹਿੰਦਾ, ਤੇ ਉਹਦੇ ਆਊਟਪੁੱਟ ਕੀ ਹੈ ਮੈਨੂੰ ਦੱਸੋ। ਇਹੀ ਕੰਮ ਤਾਂ ਮੌਜੂਦਾ ਸਰਕਾਰ ਕਰੀ ਜਾਂਦੀ ਹੈ, ਜਿਹੜਾ ਤੁਸੀਂ ਬਾਕੀ ਪਾਰਟੀਆਂ ਕਰੀ ਜਾਂਦੇ ਹੋ ਉਹੀ ਮੌਜੂਦਾ ਸਰਕਾਰ ਕਰ ਰਹੀ ਹੈ। ਉਹ ਵੀ ਕਿਸ਼ਤੀ ਲੈ ਕੇ ਹਰੇਕ ਦੇ ਜਾਂਦੇ ਨੇ, ਹਰੇਕ ਦੇ ਪੁੱਛਦੇ ਨੇ, ਹਾਂਜੀ ਬਾਈ ਜੀ ਕੀ ਚਾਹੀਦਾ ਹੈ? ਜਦੋਂ ਚਾਹੀਦਾ ਕਹਿੰਦੇ ਨੇ ਉਦੋਂ ਭੱਜ ਜਾਂਦੇ ਨੇ। ਤੇ ਆਪਣੇ ਭਾਈ ਸਾਹਿਬ ਜੇ ਆਪਾਂ ਆਖੀਏ ਮੌਜੂਦਾ ਜਿੰਨੇ ਵੀ ਇਹਨਾਂ ਦੇ 92 ਗੂੰਗੇ ਨੇ, ਉਹ ਐਂ ਕਿਸ਼ਤੀਆਂ ਚੱਕੀ ਫਿਰਦੇ ਨੇ ਇੱਕ ਦੋ ਨੂੰ ਛੱਡ ਕੇ। ਉਹ ਸਾਰੇ ਇਸੇ ਗੱਲ ਦੇ ਚੱਕਰ ਤੁਰੇ ਫਿਰਦੇ ਨੇ ਨੰਬਰ ਬਣਾਉਣ ਦੇ। ਹਰੇਕ ਥਾਂ ਤੇ ਜਾ, ਕਿੱਥੇ ਗਏ ਜੀ? ਦੌਰਾ ਕਰਨ ਗਿਆ। ਦੌਰਾ ਕਰਕੇ ਕੀ ਕਰ ਰਹੇ ਹੋ? ਉਹ ਤਾਂ ਤੁਹਾਨੂੰ ਟੈਲੀਵਿਜ਼ਨ ਤੇ ਵੀ ਦਿਸੀ ਜਾਂਦਾ, ਜੇ ਘੱਗਰ ਦੇਖਣਾ ਤੁਹਾਨੂੰ ਖੜੇ ਵੀ ਦਿਸੀ ਜਾਂਦਾ, ਸਾਰੇ ਹਲੀ ਤੇ ਘਰੇ ਵੀ। ਮਸਲਾ ਇਹ ਹੈ ਤੁਸੀਂ ਲੋਕਾਂ ਦਾ ਮਸਲਾ ਹੱਲ ਕਿਵੇਂ ਕਰਦੇ ਹੋ? ਮਸਲਾ ਇਹ ਹੈ ਵੀ ਤੁਸੀਂ ਉਹਨੂੰ ਕਿੰਨੀ ਸੰਜੀਦਗੀ ਨਾਲ ਦੇਖਦੇ ਹੋ। ਬੁਢਲਾਡਾ ਸਾਰਾ ਡੁੱਬਿਆ ਪਿਆ ਹੈ, ਘੱਟੋ ਘੱਟ ਚਾਂਦਪੁਰਾ ਬੰਨ੍ਹ ਤਾਂ ਚੱਲੀ ਜਾਊਗਾ, ਉਹ ਇਕੱਲੇ ਇੱਕ ਬੰਦੇ ਦੀ ਸਮੱਸਿਆ ਨਹੀਂ ਹੈਗੀ, ਉਹ ਵੱਡਾ ਮੁੱਦਾ ਹੈ। ਉੱਥੇ ਉਹ ਸਹੀ ਸਮੂਥ ਪਾਣੀ ਚੱਲ ਰਿਹਾ ਹੈ, ਕਿਉਂ ਨਾ ਆਪਾਂ ਲੋਕਾਂ ਨੂੰ 15 ਦਿਨ ਹੋ ਗਏ ਇੱਥੇ ਨਿਜਾਤ ਦਵਾ ਲਈਏ।
ਪ੍ਰਧਾਨ ਜੀ, ਇੱਥੇ ਦੋ ਐਮਸੀ ਆ, ਇੱਕ 15 ਵਾਰਡ ਦਾ, ਇੱਕ 9 ਵਾਰਡ ਦਾ। ਕੀ ਉਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਦੇਖੋ, ਐਮਸੀ ਤਾਂ ਆਪਦੀ ਵਿਚਾਰੇ ਜਿੰਨੀ ਜ਼ਿੰਮੇਵਾਰੀ ਜੋ ਹੈਗੀ ਜੋਗੇ ਹੈਗੇ ਨੇ ਨਿਭਾ ਰਹੇ ਨੇ, ਪਰ ਇਹ ਮੇਨ ਮਕਸਦ ਹੁੰਦਾ ਹੈ ਜਦੋਂ ਸਰਕਾਰ ਦੇ ਮੁਲਾਜ਼ਮ ਨੇ ਨਾ ਜਿਹੜੇ ਜੀ, ਪੰਜਾਬੀ 'ਚ ਰੁੱਖਾ ਸ਼ਬਦ ਹੈ, ਉਹ ਸਰਕਾਰ ਦੀ ਰੰਨ ਹੁੰਦੇ ਨੇ। ਜਿਹੜਾ ਵੀ ਮੁਲਾਜ਼ਮ, ਉਹ ਜਿਹੜੀ ਸਰਕਾਰ ਆ ਜਾਂਦੀ ਹੈ, ਮੁਲਾਜ਼ਮ ਉਹਦੇ ਅਨੁਸਾਰ ਚੱਲਦੇ ਨੇ। ਤੇ ਮੈਂ ਈਓ ਸਾਹਿਬ ਨੂੰ ਫੋਨ ਲਾ ਕੇ ਤੇ ਐਸਓ ਸਾਹਿਬ ਨੂੰ, ਬਾਕੀਆਂ ਨੂੰ ਬੇਨਤੀ ਕਰੀ ਹੈ ਵੀ ਯਾਰ ਤੁਸੀਂ ਇੰਨਾ ਉਹ ਨਾ ਕਰੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜੇ ਕੋਈ ਇਹਨੇ ਸਰਕਾਰ ਆਪਣਾ ਪਾਰਟੀ ਬਦਲੀ ਹੈ, ਇਹਨੇ ਕੋਈ ਲੋਕਾਂ ਦੀ ਸੇਵਾ ਥੋੜ੍ਹੋ ਛੱਡੀ ਹੈ। ਜੇ ਇਹ ਇਸੇ ਗੱਲ ਕਰਕੇ ਪਾਰਟੀ ਛੱਡੀ ਹੈ ਵੀ ਉਹ ਲੋਕ ਸੇਵਾ ਕਰਨ ਨਹੀਂ ਦਿੰਦੇ ਸੀ। ਜੇ ਹੁਣ ਕਰਦਾ ਤਾਂ ਤੁਸੀਂ ਕੋਆਪਰੇਟ ਨਹੀਂ ਕਰਦੇ, ਕਦੇ ਉਹਦੇ ਵਿਰੁੱਧ ਪੁਰਾਣਾ ਮਤਾ ਪਾ ਦਿੰਦੇ ਹੋ, ਕਦੇ ਉਹਦੇ ਵਿਰੁੱਧ ਕੁਝ ਕਰ ਦਿੰਦੇ ਹੋ। ਬਹੁਤੀਆਂ ਸਾਰੀਆਂ ਜਿਹੜੀਆਂ ਲੀਗਲਾਈਜ਼ ਚੀਜ਼ਾਂ ਨੇ ਉਹ ਈਓ ਸਾਹਿਬ ਨੇ ਸਾਈਨ ਨਾਲ ਹੋਣੀ ਹੈ। ਜਦੋਂ ਈਓ ਸਾਹਿਬ ਨਹੀਂ ਕੋਆਪਰੇਟ ਕਰ ਰਹੇ ਜਾਂ ਇਹ ਨਹੀਂ ਉਹਨਾਂ ਨੂੰ ਮਿਲ ਰਹੇ, ਕਿਤੇ ਨਾ ਕਿਤੇ ਗੈਪ ਸੀ, ਉਹਨੂੰ ਅੱਜ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰੀ ਹੈ। ਇਸੇ ਗੈਪ ਲਈ ਈਓ ਸਾਹਿਬ ਨੂੰ ਬੇਨਤੀ ਕਰੀ ਹੈ ਵੀ ਤੁਸੀਂ ਆ ਕੇ ਟੈਕਨੀਕਲੀ ਟੀਮ, ਹੁਣ ਦੇਖੋ ਪ੍ਰਧਾਨ ਇੱਕ ਜਿਹਨੂੰ ਆਪਾਂ ਕਹਿ ਦਈਏ ਰਾਜਨੀਤਿਕ ਅਹੁਦੇ ਤੇ ਹੁੰਦਾ ਹੈ, ਉਹਨੂੰ ਟੈਕਨੀਕਲਿਟੀ ਦਾ ਨਹੀਂ ਪਤਾ, he is not don't know how to split it. ਇਸ ਗੱਲ ਲਈ ਟੈਕਨੀਕਲ ਟੀਮ ਬੈਠੇ, ਪ੍ਰਧਾਨ ਤੋਂ ਮਦਦ ਲਵੇ ਜਿਹਦੀ ਵੀ ਲੋੜ ਹੈ। ਇਹਨਾਂ ਨੂੰ ਹੁਣ ਕਹਿਤਾ ਵੀ ਪੈਸੇ ਲਾ ਦੇ ਭਾਈ, ਮੈਂ ਲਾ ਨਾ, ਹੋਰ ਇੱਕ ਬੰਦਾ ਕੀ ਕਰ ਸਕਦਾ? ਬਾਕੀ ਮੌਜੂਦਾ ਬੰਦੇ ਕਹਿੰਦੇ, ਜਿਹੜੇ ਆਪਣੇ ਈਓ ਸਾਹਿਬ ਸੀ, ਉਹ ਕਹਿੰਦੇ ਵੀ ਇਹਦੇ ਨਾਲ ਮਸਲਾ ਹੱਲ ਨਹੀਂ ਹੋਣਾ। ਫਿਰ ਜਿਹੜੀ ਚੀਜ਼ ਨਾਲ ਹੱਲ ਹੋਣਾ ਤੁਸੀਂ ਉਹ ਕਰ ਦਿਓ। ਰੌਲਾ ਸਿਰਫ ਮਸਲੇ ਹੱਲ ਦਾ ਹੈ, ਵਿਜ਼ਿਟ ਦਾ ਨਹੀਂ ਹੈਗਾ।